ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਪੰਚਮ ਪਾਤਸ਼ਾਹ ਜੀ ਦੇ ਸ਼ਲੋਕ ਦੀ ਸਾਂਝ ਪਾ ਰਹੇ ਹਾਂ, ਜੋ Guru Granth Sahib ji ਦੇ ਅੰਗ 271 ਤੇ ਸਵਾਇਮਾਨ ਹੈ। ਅਸੀਂ ਸਾਰੇ ਇਸ ਗੱਲ ਨੂੰ ਤੇ ਜਾਣਦੇ ਹਾਂ ਨਾ ਕਿ ਜਦੋਂ ਤੱਕ ਸਾਡੀ ਮੁਕਤੀ ਆਵਾਗਮਨ ਨਹੀਂ ਖਤਮ ਹੁੰਦਾ, ਸਾਡਾ ਇਹ ਜੂਨਾਂ ਦੇ ਵਿੱਚ ਪਏ ਰਹਿਣਾ, ਇਹ ਚੱਕਰ ਚੱਲਦਾ ਰਹਿਣਾ। ਤਾਂ ਇਸ ਬਾਰੇ ਮੇਰੇ ਪਾਤਸ਼ਾਹ ਦੱਸ ਰਹੇ ਨੇ ਕਿ ਜੀਵ ਮੁਕਤ ਕਿਵੇਂ ਹੁੰਦਾ ਹੈ। ਸ਼ਲੋਕ ਦੇ ਵਿੱਚ ਬਹੁਤ ਪਿਆਰਾ ਸਮਝਾਇਆ ਪਾਤਸ਼ਾਹ ਨੇ। ਸ਼ਲੋਕ। ਅਗਮ ਅਗਾਧ ਪਾਰਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਕਿੰਨੀ ਵੱਡੀ ਗੱਲ ਤੇ ਪਾਤਸ਼ਾਹ ਨੇ ਕਿੰਨੇ ਸੌਖੇ ਢੰਗ ਨਾਲ ਸਾਨੂੰ ਸਮਝਾ ਦਿੱਤੀ ਆ। ਪਾਤਸ਼ਾਹ ਕਹਿੰਦੇ, ਉਹ ਪਰਮੇਸ਼ਰ ਜਿਸ ਤੱਕ ਸਾਡੀ ਪਹੁੰਚ ਨਹੀਂ ਹੈ, ਜੋ ਸਾਡੀ ਸਮਝ ਤੋਂ ਪਰੇ ਹੈ, ਪਰ ਜੋ ਜੋ ਵੀ ਉਹਦਾ ਨਾਮ ਜਪਦਾ ਹੈ, ਜੋ ਜੋ ਵੀ ਉਹਨੂੰ ਚੇਤੇ 'ਚ ਵਸਾਉਂਦਾ, ਉਹਦੀ ਸਿਫਤ ਸਲਾਹ ਕਰਦਾ, ਉਹਦੇ ਗੁਣ ਗਾਉਂਦਾ, ਉਹੀ ਮੁਕਤ ਹੋ ਜਾਂਦਾ। ਉਹਦਾ ਆਵਾਗਮਨ ਤੋਂ ਛੁਟਕਾਰਾ ਹੋ ਜਾਂਦਾ, ਉਹਦੀ ਪਰਮੇਸ਼ਰ 'ਚ ਸਮਾਈ ਹੋ ਜਾਂਦੀ ਆ, ਉਹ ਨਿਜ ਦੇ ਘਰ ਵਿੱਚ ਚਲੇ ਜਾਂਦਾ। ਵਾਹਿਗੁਰੂ ਜੀ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਫਿਰ ਕਹਿੰਦੇ ਤੁਹਾਨੂੰ ਦੱਸ ਵੀ ਦਿੰਨੇ ਆ, ਹੇ ਮੇਰੇ ਮਿੱਤਰ, ਨਾਨਕ ਜੀ ਬੇਨਤੀ ਕਰਦੇ ਨੇ, ਹੇ ਮੇਰੇ ਮਿੱਤਰ, ਮਿੱਤਰ ਮਨ ਨੂੰ ਵੀ ਕਿਹਾ ਹੋ ਸਕਦਾ, ਮਿੱਤਰ ਸੰਗੀ ਨੂੰ ਵੀ ਕਿਹਾ ਹੋ ਸਕਦਾ। ਕਹਿੰਦੇ ਜਿਹੜੇ ਸਾਧ ਜਨ ਨੇ ਉਹਨਾਂ ਦੀ ਬੜੀ ਅਚਰਜ ਕਥਾ ਹੈ, ਉਹਨਾਂ ਦੇ ਬਾਰੇ ਕਹਿਣਾ ਬੜਾ ਅਚਰਜਮਈ ਹੈ। ਕਿਉਂ? ਕਿਉਂਕਿ ਉਹ ਪਰਮੇਸ਼ਰ ਦੇ ਗੁਣ ਗਾਉਂਦੇ ਨੇ। ਗੁਣ ਕਹਿ ਗੁਣੀ ਸਮਾਵਣਿਆ। ਜਿਹੜੇ ਪਰਮੇਸ਼ਰ ਦੇ ਗੁਣ ਕਹਿੰਦੇ ਨੇ, ਗੁਣ ਗਾਉਂਦੇ ਨੇ, ਪਰਮੇਸ਼ਰ ਦੇ ਗੁਣ ਉਹਨਾਂ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ ਪਰਮੇਸ਼ਰ ਦੀ ਰਹਿਮਤ ਸਦਕਾ। ਜਿਸ ਤਰ੍ਹਾਂ ਫਿਰ ਪਰਮੇਸ਼ਰ ਬਾਰੇ ਨਹੀਂ ਬਿਆਨ ਕੀਤਾ ਜਾ ਸਕਦਾ, ਫਿਰ ਉਹਨਾਂ ਬਾਰੇ ਵੀ ਨਹੀਂ ਬਿਆਨ ਕੀਤਾ ਜਾ ਸਕਦਾ। ਕਿੰਨੀ ਵੱਡੀ ਪ੍ਰਾਪਤੀ ਆ ਉਹਦੇ ਗੁਣ ਗਾਉਣ ਦੀ, ਉਹਦਾ ਨਾਮ ਜਪਣ ਦੀ, ਉਹਦੀ ਸਿਫਤ ਸਲਾਹ ਕਰਨ ਦੀ, ਉਹਨੂੰ ਚੇਤੇ 'ਚ ਵਸਾਉਣ ਦੀ।
ਕਈ ਦਫਾ ਸੰਗਤ ਜੀ, ਸੰਗਤ ਦੇ ਵਿੱਚ ਇਸ ਆਪਣੇ Guru Granth Sahib ji ਦੇ ਚੈਨਲ ਵਿੱਚ ਤੇ ਘੱਟ, ਪਰ ਜੋ ਰੱਬ ਦੀ ਵਿਚਾਰ ਚੈਨਲ ਆ ਉਹਦੇ ਵਿੱਚ ਕਈ ਦਫਾ ਸੰਗੀ ਜਨ ਪੁੱਛਦੇ ਨੇ ਕਿ ਕਿਸ ਤਰ੍ਹਾਂ ਮੂੰਹੋਂ ਬੋਲ ਕੇ ਪਰਮੇਸ਼ਰ ਦਾ ਨਾਂ ਜਪਣਾ ਕਿ ਧਿਆਨ ਵਿੱਚ ਬੈਠਣਾ। ਸ਼ੁਰੂਆਤ ਸੰਗਤ ਜੀ ਮੂੰਹੋਂ ਬੋਲ ਕੇ ਹੈ। ਅਸੀਂ ਜ਼ੁਬਾਨ ਤੋਂ ਬੋਲਣਾ ਹੈ ਤੇ ਸਾਡੇ ਕੰਨਾਂ ਨੇ ਸਾਡੀ ਆਪਣੀ ਆਵਾਜ਼ ਹੀ ਸੁਣਨੀ ਆ। ਜਦੋਂ ਅਸੀਂ ਮੂੰਹੋਂ ਓਨਾ ਕੁ ਉੱਚੀ ਬੋਲਦੇ ਹਾਂ ਕਿ ਸਾਡੀ ਆਵਾਜ਼ ਕੰਨਾਂ ਤੱਕ ਪੈ ਜਾਏ, ਤਾਂ ਸਾਡਾ ਮਨ ਟਿਕਣ ਦੀ ਜ਼ਿਆਦਾ ਸੰਭਾਵਨਾ ਬਣਦੀ ਆ। ਹੌਲੀ ਹੌਲੀ ਜਦੋਂ ਮਨ ਚੰਚਲਤਾ ਹੀ ਛੱਡਦਾ ਜਾਂਦਾ, ਜਾਗਦਾ ਜਾਂਦਾ, ਫਿਰ ਇਹਦਾ ਧਿਆਨ ਛੇਤੀ ਟਿਕ ਜਾਂਦਾ। ਫਿਰ ਚਾਹੇ ਅਸੀਂ ਚੁੱਪ ਕਰਕੇ ਬੈਠ ਜਾਈਏ ਤੇ ਪਰਮੇਸ਼ਰ ਨੂੰ ਮਨ ਵਿੱਚ ਸੋਚੀਏ, ਫਿਰ ਇਹ ਹੌਲੀ ਹੌਲੀ ਹੈ। ਪਹਿਲੀ ਅਵਸਥਾ ਬੋਲ ਕੇ ਸ਼ੁਰੂ ਹੈ। ਰਸਨਾ ਜਪਤੀ ਤੂੰ ਹੀ ਤੂੰ ਹੀ, ਰਾਮ ਰਾਮ ਬੋਲ ਬੋਲ ਖੋਜ ਤੇ ਵਡਭਾਗੀ, ਬਿਨ ਹਰ ਭਜਨ ਨਹੀਂ ਛੁਟਕਾਰਾ। ਜੋ ਸ਼ੁਰੂਆਤ ਹੈ, ਅਸੀਂ ਉਹਦਾ ਨਾਮ ਜਪਣਾ ਹੈ ਰਸਨਾ ਤੋਂ ਤੇ ਸਾਡੇ ਕੰਨ ਸੁਣਦੇ ਨੇ। ਫਿਰ ਹੌਲੀ ਹੌਲੀ ਜਿਸ ਤਰ੍ਹਾਂ ਜੀਵ ਦੀ ਅਵਸਥਾ ਬਦਲਦੀ ਜਾਂਦੀ ਆ, ਫਿਰ ਉਹਦਾ ਨਾਮ ਜਪਣ ਦਾ, ਉਹਦੀ ਯਾਦ 'ਚ ਬੈਠਣ ਦਾ, ਗੁਣ ਗਾਉਣ ਦਾ ਤਰੀਕਾ ਆਪਣੇ ਆਪ ਪਰਮੇਸ਼ਰ ਵੱਲੋਂ ਬਦਲਦਾ ਜਾਂਦਾ। ਅਸੀਂ ਕੁਛ ਵੀ ਨਹੀਂ ਕਰਦੇ ਸੋਚ ਕੇ, ਸਭ ਕੁਛ ਉਹ ਆਪ ਹੀ ਕਰਵਾਉਂਦਾ ਹੈ। ਬਸ ਅਸੀਂ ਤੇ ਉਹਦੇ ਅੱਗੇ ਅਰਦਾਸ ਕਰੀਏ ਕਿ ਅਸੀਂ ਬੈਠਣ ਲੱਗ ਜਾਈਏ ਥੋੜ੍ਹੀ ਦੇਰ ਉਹਦਾ ਨਾਮ ਜਪਣ ਦੇ ਲਈ, ਬਾਕੀ ਖੇਡ ਉਹ ਆਪ ਬਣਾਈ ਜਾਂਦਾ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।